ਸਾਨੂੰ ਮਾਣ ਹੈ ਆਪਣੀ ਫੌਜ ਤੇ, ਸਾਨੂੰ ਮਾਣ ਹੈ ਆਪਣੀ ਜਥੇਬੰਦੀ ਤੇ। ਭਾਵੇਂ ਤਿੰਨ ਸੂਬੇ ਆ ਜਾਣ ਦੀਆਂ ਸਰਕਾਰਾਂ ਆ ਜਾਣ, ਭਾਵੇਂ 10 ਸੂਬਿਆਂ ਦੀਆਂ ਸਰਕਾਰਾਂ ਆ ਜਾਣ, ਜਿੱਤ ਤੁਹਾਡੀ ਹੋਣੀ ਹੈ। ਮੈਂ ਤੁਹਾਨੂੰ ਕਹਿੰਦਾ, ਇਹਨਾਂ ਦੇ ਐਮਐਲਏ ਆਪਣੇ ਆਪ ਨੂੰ ਐ ਸਮਝਦੇ ਕਿ ਪਤਾ ਨਹੀਂ ਸਾਰਾ ਕੁਝ ਹੀ ਸਾਡਾ ਹੈ। ਪੁਲਿਸ ਨੂੰ ਐ ਵਰਤਿਆ ਜਿਵੇਂ ਆਪਣੀ ਫੌਜ ਹੈ।
Punjab ਦੀ ਜਨਤਾ ਦੀ ਕਚਹਿਰੀ 'ਚ ਕੇਸ ਹੈ, Punjab ਦੀ ਜਨਤਾ ਦੱਸੂਗੀ ਤੇ Punjab ਦੀ ਜਨਤਾ ਇਹਨਾਂ ਕਾਂਗਰਸੀਆਂ ਦੀ ਜ਼ਮਾਨਤ ਕਰਕੇ ਇਹਨੂੰ ਘਰੇ ਤੋਰੂਗੀ।
ਕਿਉਂਕਿ ਜਿਸ ਨੂੰ ਅਗਵਾਈ ਦੇਵਾਂਗੇ, ਉਹਦੇ ਹੱਥ ਆਪਾਂ ਆਪਣੀ ਕਿਸਮਤ ਦੇਵਾਂਗੇ। ਆ ਜਿਹੜੀ ਜੰਗ ਹੈ, ਇਸ ਜੰਗ ਵਿੱਚ ਚਾਰ ਮੁੱਖ ਪਾਰਟੀਆਂ, ਸਮਝ ਲਓ, ਇੱਕ ਭਾਰਤੀ ਜਨਤਾ ਪਾਰਟੀ, ਇੱਕ ਕਾਂਗਰਸ, ਇੱਕ ਆਮ ਆਦਮੀ ਪਾਰਟੀ ਤੇ ਇੱਕ shiromani akali dal. ਉਵੇਂ ਹੀ ਇੱਕ ਪਾਸੇ ਸੈਂਟਰ ਦੀ ਹਕੂਮਤ, ਦੂਜੇ ਪਾਸੇ ਦਿੱਲੀ ਸਰਕਾਰ, ਤੀਜੇ ਪਾਸੇ ਕਾਂਗਰਸੀ Punjab ਦੀ ਸਰਕਾਰ। ਤਿੰਨਾਂ ਤਾਕਤਾਂ ਨੇ ਇੱਕੋ ਇੱਕ ਨਿਸ਼ਾਨਾ ਬਣਾਇਆ ਕਿ ਪੰਥ ਦੀ ਨੁਮਾਇੰਦਾ, ਪੰਜਾਬੀਆਂ ਦੀ ਨੁਮਾਇੰਦਾ, ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਅਸੀਂ ਹਿਲਾਉਣਾ ਹੈ। ਸਾਨੂੰ ਮਾਣ ਹੈ ਆਪਣੀ ਫੌਜ ਤੇ, ਸਾਨੂੰ ਮਾਣ ਹੈ ਆਪਣੀ ਜਥੇਬੰਦੀ ਤੇ। ਭਾਵੇਂ ਤਿੰਨ ਸੂਬੇ ਆ ਜਾਣ ਦੀਆਂ ਸਰਕਾਰਾਂ ਆ ਜਾਣ, ਭਾਵੇਂ 10 ਸੂਬਿਆਂ ਦੀਆਂ ਸਰਕਾਰਾਂ ਆ ਜਾਣ, ਜਿੱਤ ਤੁਹਾਡੀ ਹੋਣੀ ਹੈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ,
ਸੋ ਨਿਹਾਲ।
ਆ ਜਿਹੜੀਆਂ ਤਿੰਨ ਸਰਕਾਰਾਂ, ਤਿੰਨ ਪਾਰਟੀਆਂ ਦੀਆਂ ਸਰਕਾਰਾਂ ਜਿਹੜੀਆਂ ਇੱਥੇ ਆਉਣਾ ਚਾਹੁੰਦੀਆਂ, Punjab 'ਚ ਕਬਜ਼ਾ ਕਰਨਾ ਚਾਹੁੰਦੇ ਆ, ਉਹਨਾਂ ਦਾ ਤੁਹਾਡੇ ਨਾਲ ਕੋਈ ਲਗਾਅ ਨਹੀਂ, ਉਹਨਾਂ ਦਾ ਤੁਹਾਡੇ ਨਾਲ ਕੋਈ ਹਮਦਰਦੀ ਨਹੀਂ। ਉਹਨਾਂ ਨੇ ਇਕੱਲਾ ਇੱਥੇ ਆ ਕੇ ਰਾਜ ਕਰਕੇ, ਜਿਵੇਂ ਅੰਗਰੇਜ਼ਾਂ ਨੇ ਰਾਜ ਕੀਤਾ ਤੇ ਲੁੱਟ ਕੇ ਚਲੇ ਗਏ। ਇੱਕ ਹਸਪਤਾਲ ਦੱਸ ਦਿਓ ਨਵਾਂ ਜਿਹੜਾ ਬਣਾਇਆ ਹੋਏ, ਇੱਕ ਪੁਲ ਬਣਾਇਆ ਹੋਏ, ਇੱਕ ਗਰੀਬ ਨੂੰ ਕੋਈ ਸਹੂਲਤ ਦਿੱਤੀ ਹੋਏ। 5 ਸਾਲ ਬਰਬਾਦ ਕਰ ਦਿੱਤੇ। ਆ ਜਿਹੜੇ 5 ਸਾਲ ਟੱਪੇ ਆ, ਗੁੰਡਾਗਰਦੀ ਦਾ ਰਾਜ, ਮਾਫੀਆ ਦਾ ਰਾਜ, ਲੁੱਟ ਖੋਹ ਦਾ ਰਾਜ। ਇਹਨਾਂ ਦੇ ਐਮਐਲਏ ਆਪਣੇ ਆਪ ਨੂੰ ਐ ਸਮਝਦੇ ਕਿ ਪਤਾ ਨਹੀਂ ਸਾਰਾ ਕੁਝ ਹੀ ਸਾਡਾ ਹੈ। ਪੁਲਿਸ ਨੂੰ ਐ ਵਰਤਿਆ ਜਿਵੇਂ ਆਪਣੀ ਫੌਜ ਹੈ, ਖਾਸ ਕਰਕੇ ਤੁਹਾਡੇ ਹਲਕੇ sultanpur lodhi ਦਾ ਜਿਹੜਾ ਕਾਂਗਰਸੀ ਵਿਧਾਇਕ ਚੀਮਾ ਹੈ, ਜਿੰਨੀ ਗੁੰਡਾਗਰਦੀ ਉਹਨੇ ਕੀਤੇ, ਜਿੰਨੀ ਧੱਕਾ ਉਹਨੇ ਕੀਤਾ, ਜਿੰਨੇ ਆਪਣੇ ਵਰਕਰਾਂ ਤੇ ਝੂਠੇ ਕੇਸ ਕਰਾਏ, ਪਰਿਵਾਰਾਂ ਤੇ ਪਰਿਵਾਰਾਂ ਨੂੰ ਘਰੋਂ ਕੱਢ ਕੇ ਰੱਖਿਆ, ਮੈਂ ਤੁਹਾਨੂੰ ਵਾਅਦਾ ਕਰਦਾ, shiromani akali dal ਦੇ ਵਰਕਰਾਂ ਨੂੰ ਵਾਅਦਾ ਕਰਦਾ, ਇਨਸਾਫ ਤੁਹਾਨੂੰ 2 ਮਹੀਨਿਆਂ 'ਚ ਹੀ ਮਿਲ ਜੂਗਾ, 2 ਮਹੀਨੇ 'ਚ। ਜਿਸ ਦਿਨ ਸਰਕਾਰ ਬਣੀ, 2-3 ਕੰਮ ਮੈਂ ਪਹਿਲੇ ਦਿਨ ਹੀ ਕਰਨੇ ਆ। ਇੱਕ ਤਾਂ ਕਮਿਸ਼ਨ ਬਿਠਾਇਆ ਜਾਊਗਾ ਜਿਹੜਾ 2 ਮਹੀਨਿਆਂ ਦੇ ਅੰਦਰ ਪੂਰੇ punjab ਵਿੱਚ ਜਿੱਥੇ ਜਿੱਥੇ ਝੂਠੇ ਕੇਸ ਕੀਤੇ ਗਏ ਹੈ, ਉਹਨਾਂ ਦੀ ਲਿਸਟ ਬਣੇਗੀ, ਉਹਨਾਂ ਦੀ ਸ਼ਨਾਖਤ ਕੀਤੀ ਜਾਏਗੀ ਤੇ ਜਿਹੜੇ ਅਫਸਰ ਨੇ ਝੂਠੇ ਕੇਸ ਕੀਤੇ ਹੈ ਉਹਨੂੰ ਡਿਸਮਿਸ ਕੀਤਾ ਜਾਊਗਾ, ਨੌਕਰੀ ਤੋਂ ਕੱਢਿਆ ਜਾਊਗਾ। ਆ ਮੇਰੀ ਤੁਹਾਡੇ ਨਾਲ ਜ਼ਬਾਨ ਹੈ। ਤੇ ਕਿਹੜੇ ਕਾਂਗਰਸੀ ਨੇ ਕਰਾਏ ਹੈ ਉਹ ਵੀ ਅੰਦਰ ਜਾਣਗੇ। ਇੰਨਾ ਜ਼ੁਲਮ, 85-85 ਸਾਲ ਦੇ ਬਜ਼ੁਰਗਾਂ ਨੂੰ ਅੰਦਰ ਕੀਤਾ, 16-16 ਸਾਲ ਦੀਆਂ ਲੜਕੀਆਂ ਆਪਣੀਆਂ ਬੇਟੀਆਂ ਨੂੰ ਅੰਦਰ ਕੀਤਾ। ਆ ਜਿਹੜਾ ਇੱਥੋਂ ਦਾ ਵਿਧਾਇਕ ਤਾਂ ਲੁੱਟਣ ਤੇ ਲੱਗਿਆ, ਸਭ ਤੋਂ ਵੱਡਾ ਰੇਤ ਮਾਫੀਆ ਆਪ ਹੈ, ਡਰੱਗਸ ਆਪਣੇ ਵਿਕਾਉਂਦੇ ਆ। ਆ ਕੋਈ ਐਮਐਲਏ ਹੈ, ਆਹ ਤਾਂ ਇਸ ਡਿਕਟੇਟਰ ਬਣਿਆ ਫਿਰਦਾ। ਇਸ ਕਰਕੇ ਮੈਂ ਤੁਹਾਨੂੰ ਆਹੀ ਬੇਨਤੀ ਕਰਨਾ ਚਾਹੁੰਦਾ, ਆਪਣਾ ਰਾਜ ਲੈ ਕੇ ਆਓ ਜਿਹੜਾ ਗਰੀਬ ਦਾ ਰਾਜ ਹੋਏ, ਕਿਸਾਨ ਦਾ ਰਾਜ ਹੋਏ, ਵਪਾਰੀ ਦਾ ਰਾਜ ਹੋਏ।